ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਜੀ ਆਪਣਾ?
ਰੇਸ਼ਮ ਸਿੰਘ ਢਿੱਲੋਂ ਆ ਜੀ।
ਠੀਕ ਹੋ ਜੀ। ਤੇ ਜੇ ਆਪਣੇ ਘਰ ਆਉਣਾ ਹੋਵੇ ਤਾਂ ਕੀ ਐਡਰੈਸ ਹੈ ਜੀ ਆਪਣਾ ਜੀ?
ਆਪਣਾ ਗਊਸ਼ਾਲਾ ਦੇ ਨੇੜੇ ਘਰ ਹੈ ਜੀ।
ਠੀਕ ਹੋ ਜੀ। ਤੇ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਦੋ ਕੱਟੀਆਂ ਦੀ, ਕਿਵੇਂ ਰਹੀ ਜੀ ਉਹ?
ਬਹੁਤ ਵਧੀਆ, ਆਥਣ 2 ਘੰਟੇ ਜੀ।
ਠੀਕ ਹੋ ਜੀ, 2-3 ਘੰਟਿਆਂ ਤੱਕ ਸੇਲ ਹੋ ਗਿਆ, ਇੱਕ ਪਸ਼ੂ ਆਥਣ ਤੱਕ ਸੇਲ ਹੋ ਗਿਆ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਆ ਜੀ।
ਦੋ ਨਗ ਵਿਕਾਊ ਆ। ਤੇ ਆਪਣਾ ਵਪਾਰ ਲਾਈਨ ਦਾ ਕੰਮ ਆ ਬਾਈ ਦਾ, ਦੱਸਣਾ ਚਾਹੁੰਦੇ ਆ। ਤੇ ਆਪਣੀਆਂ ਕੱਟੀਆਂ ਘਰ ਦੀਆਂ ਕਿ ਵਪਾਰ ਵਾਲੀਆਂ ਜੀ?
ਨਹੀਂ ਲਿਆਂਦੀਆਂ ਜੀ, ਆਹ ਘਰ ਦੀ ਹੈ ਜੀ ਤੇ ਉਹ ਲੈਂਦੀ ਵੀ ਹੈ।
ਇਹ ਠੀਕ ਹੋ ਜੀ, ਇੱਕ ਵਪਾਰ ਵਾਲੀ ਆ, ਇੱਕ ਘਰ ਦੀ ਆ। ਠੀਕ ਹੋ ਜੀ। ਦੱਸੋ ਜੀ, ਇਹਦੀ ਮਾਂ ਦਾ ਦੁੱਧ ਦਾ ਡਿਟੇਲ ਹੈਗੀ ਜੀ ਪਤਾ ਆਪਾਂ ਨੂੰ ਜੀ?
14 ਕਿਲੋ ਦੱਸਦੇ ਆ ਜੀ ਉਹ।
ਠੀਕ ਹੋ ਜੀ। ਤੇ ਇਹਦੀ ਉਮਰ ਕਿੰਨੀ ਹੈ ਜੀ?
ਹਾਂ, ਇਹ ਮਹੀਨਾ ਡੂਢ ਮਹੀਨਾ ਘੱਟ ਆ 2 ਸਾਲਾਂ ਤੋਂ।
2 ਸਾਲਾਂ ਦੀ ਉਮਰ ਆ ਤਕਰੀਬਨ।
ਹਾਂ,
ਮਾੜਾ ਤੋਰ ਕੇ ਵਿਖਾ ਦਿਓ ਜੀ। ਮੂੰਹ ਮੱਥੇ ਤੁਸੀਂ ਦੇਖ ਸਕਦੇ ਹੋ, ਚੰਗਾ ਸਿੰਗ ਆ ਬਾਈ, ਜਿਹੜਾ ਵਪਾਰ ਲਾਈਨ 'ਚ 29 ਵਾਲਾ ਸਿੰਗ ਕਹਿੰਦੇ ਉਹ ਆ। ਹਾਈਟ ਦੇਖ ਸਕਦੇ ਹੋ। ਥੋੜੇ ਬਾਈ ਪੈਰ ਚਿੱਟੇ ਆ ਮਗਰਲੇ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਬਾਕੀ ਤੁਹਾਨੂੰ ਖੜੀ ਦੀ ਦਿਖਾ ਦਾਂਗੇ ਬਾਈ। ਤੋਰਾ ਦੇਖ ਸਕਦੇ ਹੋ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੋ ਗਈ ਤਾਂ ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਤੋਂ ਮੰਗਾ ਸਕਦੇ ਹੋ ਵੀਡੀਓ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਥਣ ਵੇਖ ਸਕਦੇ ਹੋ ਬਾਈ ਤੁਸੀਂ, ਵਧੀਆ ਥਣ ਆ। ਤੇ ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਇਹਦਾ 25,000 ਰੁਪਏ ਜੀ।
ਇਹਦਾ 25,000 ਰੁਪਏ ਮੁੱਲ ਕਰਦੇ ਆ। ਤੇ ਦੂਸਰੀ ਕੱਟੀ ਡਿਟੇਲ ਦੱਸ ਦਿਓ ਜੀ।
ਇਹਦਾ 12,000 ਜੀ।
ਇਹਦਾ ਮੁੱਲ 12,000 ਰੁਪਇਆ ਕਰਦੇ ਆ ਜੀ। ਤੇ ਇਹ ਕਿੰਨੇ ਟਾਈਮ ਦੀ ਹੈ ਜੀ?
ਇਹ 15 ਕੁ ਦਿਨ ਘੱਟ ਆ ਸਾਲ ਤੋਂ।
ਇਹ ਸਾਲ, ਇਹ ਕਹਿ ਦਈਏ ਇਹ 1 ਸਾਲ ਦੀ ਹੈ ਕੱਟੀ ਜੀ, ਇਹ 2 ਸਾਲਾਂ ਦੀ ਹੈ ਕੱਟੀ ਜੀ।
ਹਾਂ,
ਤੇ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਪਤਾ ਜੀ?
ਇਹ ਹੈ ਜੀ ਆਪਣੇ ਕੋਲੇ ਖੜੀ ਆ, 12 ਕਿਲੋ ਦੁੱਧ ਦਿੰਦੀ ਹੈ ਜੀ।
12 ਲੀਟਰ ਦੁੱਧ ਦਿੰਦੀ ਆ। ਠੀਕ ਹੋ ਜੀ। ਤੇ ਮਾੜਾ ਇਹਦਾ ਵੀ ਤੋਰਾ ਵਿਖਾ ਦਿਓ ਜੀ। ਤਾਂ ਕੁਆਲਿਟੀ ਆਪਾਂ ਦਿਖਾ।
ਇਹ ਵੀ ਸੁਥਰੇ ਥੋੜੇ ਜਿਹੇ।
ਹਾਂਜੀ, ਦੇਖ ਸਕਦੇ ਹੋ ਬਾਈ ਤੁਸੀਂ, 12 ਲੀਟਰ ਬਾਈ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਆ। ਘਰ ਦੀ ਕੱਟੀ ਆ ਇਹ, ਮਾਂ ਮੋਹ ਪੂਰਾ ਕਰਦੀ ਹੈ, ਦੇਖ ਸਕਦੇ ਹੋ ਤੁਸੀਂ। ਆ ਜਾਓ ਜੀ, ਆ ਜਾਓ।
ਇੱਥੇ ਕੌਣ ਗਈ ਹੈ?
ਇਹਦਾ ਕੀ ਮੁੱਲ ਕਰਦੇ ਆ ਆਪਾਂ?
12,000 ਰੁਪਏ।
ਠੀਕ ਆ ਜੀ, ਇਹਦਾ ਮੁੱਲ 12,000 ਰੁਪਇਆ ਕਰਦੇ ਆ ਜੀ। ਤੇ
ਨਹੀਂ ਹੈ ਜੀ।
ਠੀਕ ਹੋ ਜੀ, ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
98765।
ਹਾਂਜੀ।
0715।
ਇੱਕ ਵਾਰ ਫੇਰ ਬੋਲ ਦਿਓ ਜੀ।
98765 0715।
ਠੀਕ ਹੋ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਦੋਨਾਂ ਕੱਟੀਆਂ ਵਿੱਚੋਂ ਜੇ ਕੋਈ ਕੱਟੀ ਤੁਹਾਨੂੰ ਵਧੀਆ ਲੱਗਦੀ ਆ ਤੇ ਬਾਈ ਨਾਲ ਤੁਸੀਂ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।